ਸਾਰਿਆਂ ਨੂੰ ਜੀ ਸਤਿ ਸ਼੍ਰੀ ਅਕਾਲ। ਅੱਜ ਹੈਗੇ ਜੀ ਦਿਨ ਪੱਚੀ ਜੁਲਾਈ ਦੋ ਹਜ਼ਾਰ ਪੱਚੀ। ਅੱਜ ਤੁਹਾਨੂੰ ਪਿਛਲੇ ਵਲੌਗ 'ਚ ਤੁਸੀਂ ਦੇਖਿਆ ਹੋਣਾ ਕਿ ਆਪਾਂ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਰੁਕੇ ਸੀਗੇ, ਸਿਕਿਉਰਿਟੀ ਕਰਕੇ ਆਪਾਂ ਨੂੰ ਅੱਗੇ ਜਾਣ ਨਹੀਂ ਦਿਆ। ਲੇਹ ਲਦਾਖ ਸੀਰੀਜ਼ ਦਾ Part -two ਹੈ ਆ, ਅੱਗੇ ਸਾਨੂੰ ਜਾਣੇ ਦਿਆ। ਹੋਟਲ ਬੁਕਿੰਗ ਸਾਡੀ ਸ਼੍ਰੀਨਗਰ ਦੇ ਵਿੱਚ ਹੈਗੀ ਸੀ, ਪਰ ਸ਼੍ਰੀਨਗਰ ਜੇ ਤੁਸੀਂ ਜਾਣਾ ਹੈ ਤਾਂ ਘੱਟੋ ਘੱਟ ਵੀ ਦੋ ਵਜੇ ਦੇ ਆਸ-ਪਾਸ ਤੁਸੀਂ ਆਪਣੇ ਡੈਸਟੀਨੇਸ਼ਨ 'ਤੇ ਹੋਣੇ ਚਾਹੀਦੇ ਆ। ਉਹ ਤੋਂ ਬਾਅਦ ਫਿਰ ਤੁਹਾਨੂੰ ਅੱਗੇ ਜਾਣ ਨਹੀਂ ਦਿੰਦੇ ਹੈਗੇ। ਉਵੇਂ ਸਾਡੇ ਨਾਲ ਹੋਇਆ, ਸਾਨੂੰ ਆਲਮੋਸਟ ਪੰਜ ਛੇ ਵੱਜ ਗਏ ਸੀਗੇ, ਤਾਂ ਕਰਕੇ ਸਾਨੂੰ ਅੱਗੇ ਸ਼੍ਰੀਨਗਰ ਜਾਣ ਨਹੀਂ ਦਿਆ, ਸਾਨੂੰ ਇੱਥੇ ਰਹਿਣਾ ਪਿਆ ਐਮਰਜੈਂਸੀ ਕਾਰਨ। ਕੱਲ੍ਹ ਦਾ ਸਾਡਾ ਕੁਛ ਵੀ ਜਿਹੜਾ ਵੀ ਪਾਰਟ ਸੀ, ਕੁਛ ਵੀ ਪਲਾਨ ਨਹੀਂ ਸੀਗਾ, ਸਾਰੀ ਚੀਜ਼ A to Z unplanned ਸੀਗੀ। ਅਤੇ ਇੱਥੇ ਹੁਣ ਅਸੀਂ ਆਪਣਾ ਮੂੰਹ ਹੱਥ ਧੋ ਕੇ, ਕੋਈ ਕੱਪੜੇ ਵਗੈਰਾ ਚੇਂਜ ਨਹੀਂ ਕੀਤੇ ਹੈਗੇ, ਕੋਈ ਕੁਛ ਨਹੀਂ ਕੀਤੇ ਹੈਗੇ। ਅੱਡ- ਅੱਗੇ ਸ਼੍ਰੀਨਗਰ ਦੇ ਵਿੱਚ ਹੋਟਲ ਲੈਂਦੇ ਹਾਂ ਆਪਾਂ, ਉੱਥੇ ਜਾ ਕੇ ਚੇਂਜ ਕਰੂੰਗੇ। ਅਤੇ ਨਾਲ ਮੈਂ ਤੁਹਾਨੂੰ ਬਾਕੀ ਮਾਹੌਲ ਦਿਖਾਉਂਦਾ ਇੱਥੇ ਦਾ, ਇੱਥੇ ਦਾ ਵਿਊ ਦਿਖਾਉਂਦਾ, ਕਿਉਂਕਿ ਜਦੋਂ ਕੱਲ੍ਹ ਰਾਤ ਆਪਾਂ ਇੱਥੇ ਆਏ ਸੀ ਤਾਂ ਹਨੇਰਾ ਜਿਹਾ ਹੋ ਗਿਆ ਸੀ, ਇੱਥੇ ਕੋਈ ਆਸ-ਪਾਸ ਪਹਾੜ ਵਗੈਰਾ ਨਹੀਂ ਦਿਖਿਆ ਸੀਗਾ। ਤਾਂ ਮੈਂ ਤੁਹਾਨੂੰ ਹੁਣ ਦਿਖਾਉਂਦਾ। ਆ ਰਿਹਾ ਜੀ ਸਾਹਮਣੇ ਗੁਰਦੁਆਰਾ ਸਾਹਿਬ, ਇਹਦੇ ਨਾਲ ਹੈਗੇ ਜੀ ਕਮਰੇ। ਇੱਧਰਲੇ ਪਾਸੇ ਗੱਡੀਆਂ ਖੜੀਆਂ ਆਪਣੀਆਂ, ਸਮਾਨ ਲੱਦਿਆ ਜਾ ਰਿਹਾ ਦੋਨਾਂ ਦੇ ਵਿੱਚ। ਇਹਨਾਂ ਤੋਂ ਬੈਕ ਐਂਡ ਸਾਈਡ ਪਹਾੜ ਹੈ, ਹਲਕੇ ਮੋਟੇ ਤੁਹਾਨੂੰ ਪਹਾੜ ਦਿਖਦੇ ਵੀ ਹੋਣੇ। ਉਹ ਪਿੱਛੇ ਹੈਗੇ ਜੀ ਪਹਾੜ। ਮਤਲਬ ਜਿਹੜੀ ਇਹ ਟਨਲ ਹੈ, ਟਨਲ ਦੇ ਅਸੀਂ ਨਾਲ ਹੀ ਹਾਂ। ਟਨਲ ਤੋਂ ਅਪਰੋਕਸੀਮੇਟਲੀ ਪੰਜ ਕਿਲੋਮੀਟਰ ਦੀ ਰੇਡੀਅਸ ਦੇ ਵਿੱਚ ਆਪਾਂ ਹੈਗੇ ਆ। ਇੱਧਰ ਆਪਣੇ ਸਾਰਾ ਪਰਿਵਾਰ ਬੈਠਿਆ, ਕਿਸੇ ਨੇ ਕੋਈ ਕੱਪੜੇ ਚੇਂਜ ਨਹੀਂ ਕੀਤੇ ਹੈਗੇ। ਆਪਾਂ ਜੋ ਵੀ ਕੁਝ ਕਰੂੰਗੇ ਅੱਗੇ ਸ਼੍ਰੀਨਗਰ ਦੇ ਵਿੱਚ ਹੋਟਲ ਲੈਂਦੇ ਹਾਂ ਜਾਂ ਕਿੱਥੇ ਵੀ ਹੋਟਲ ਲੈਂਦੇ ਹਾਂ, ਉੱਥੇ ਚੇਂਜ ਵਗੈਰਾ ਕਰਦੇ ਹਾਂ। ਗੱਡੀਆਂ ਮੋੜ ਕੇ ਇੱਧਰ ਨੂੰ ਲਾਓ, ਨਾਲੇ ਥੰਬਨੇਲ ਬਣਾਈਏ। ਲਓ ਜੀ, ਗੁਰਦੁਆਰਾ ਸਾਹਿਬ ਨੂੰ ਅਲਵਿਦਾ ਕਹਿਣ ਦਾ ਟਾਈਮ ਆ ਗਿਆ ਆਪਣਾ। ਅੱਗੇ ਚੱਲਦੇ ਹਾਂ, ਹੋਟਲ ਵਗੈਰਾ ਲੈਂਦੇ ਹਾਂ, ਫਰੈਸ਼ ਹੁੰਦੇ ਹਾਂ, ਬ੍ਰੇਕਫਾਸਟ ਵੀ ਅੱਜ ਅਸੀਂ ਸਭ ਕੁਝ ਖਾਣਾ ਪੀਣਾ, ਅੱਜ ਅਸੀਂ ਕੁਝ ਵੀ ਨਹੀਂ ਕੀਤਾ ਹੈਗਾ। ਆ ਇੱਥੇ ਬਾਹਰ ਦੀ ਛੋਟੀ ਜਿਹੀ ਮਾਰਕੀਟ ਸੀ ਜਿਹੜੀ ਮੈਂ ਤੁਹਾਨੂੰ ਕੱਲ੍ਹ ਰਾਤ ਦਿਖਾਤੀ ਸੀ ਜਦੋਂ ਅਸੀਂ ਖਾਣ ਗਏ ਸੀਗੇ ਡਿਨਰ। ਉਧਰਲੇ ਪਾਸੇ ਅਸੀਂ ਡਿਨਰ ਹੈ। ਕੁਛ ਇਹੋ ਜਿਹਾ ਇੱਥੇ ਵਿਊ ਹੈ। ਤੇ ਜਿਹੜੀ ਆ ਚੀਜ਼ ਸਾਨੂੰ ਮਿਲੀ ਹੈ, ਆ ਸਾਡੀ ਬਿਲਕੁਲ ਵੀ ਪਲਾਨ ਨਹੀਂ ਸੀਗੀ, ਸਾਰੀ ਚੀਜ਼ ਅਨਪਲਾਨ ਸੀ। ਬਹੁਤ ਹੀ ਸੋਹਣਾ ਸਾਡਾ ਐਡਵੈਂਚਰ ਹੋਇਆ। ਇਨਫੈਕਟ ਜਿਹੜੀ ਇੱਥੇ ਸ਼ਾਂਤੀ ਹੈ, ਅਸੀਂ ਇੱਥੇ ਸ਼ਾਂਤੀ 'ਚ ਬਹੁਤ ਹੀ ਜ਼ਿਆਦਾ ਇੰਜੋਏ ਕੀਤਾ, ਬਹੁਤ ਹੀ ਜ਼ਿਆਦਾ ਸਾਨੂੰ ਮਜ਼ਾ ਆਇਆ। ਆ ਇੰਨੀ ਕੁ ਇੱਥੇ ਮਾਰਕੀਟ ਹੈ ਤੇ ਅੱਗੇ ਚੱਲਦੇ ਹਾਂ ਹੁਣ।
ਆਪਾਂ ਪਹੁੰਚੇ ਜੀ ਇੱਥੇ ਇੱਕ ਰੈਸਟੋਰੈਂਟ ਦੇ ਵਿੱਚ। ਇੱਥੇ ਉਹ ਚਾਹ ਵਗੈਰਾ ਪੀਣੇ, ਕਿਉਂਕਿ ਤੁਹਾਨੂੰ ਪਤਾ ਹੈ ਕਿ ਆਪਾਂ ਕੁਝ ਵੀ ਖਾਇਆ ਪੀਆ ਨਹੀਂ ਹੈਗਾ, ਨਾ ਚਾਹ ਵਗੈਰਾ ਪੀਤੀ ਹੈ, ਨਾ ਅਸੀਂ ਨਹਾਏ ਧੋਏ ਹਾਂ। ਅਤੇ ਸ਼੍ਰੀਨਗਰ ਇੱਥੇ ਤੋਂ ਬਿਲਕੁਲ ਹੀ ਥੋੜ੍ਹਾ ਜਿਹਾ ਕੁ ਰਹਿ ਗਿਆ, ਅਪਰੋਕਸੀਮੇਟਲੀ ਵੀਹ ਕੁ ਕਿਲੋਮੀਟਰ ਰਹਿ ਗਿਆ ਹੋਣਾ। ਚੈਕਿੰਗ ਵਗੈਰਾ ਚੱਲਦੀ ਰਹਿੰਦੀ ਹੈ ਤਾਂ ਉਹਦੇ ਕਰਕੇ ਥੋੜ੍ਹਾ ਜਿਹਾ ਟਾਈਮ ਫਲਕਚੁਏਸ਼ਨ ਹੋ ਜਾਂਦੀ ਹੈ। ਇੱਥੇ ਪੀਂਦੇ ਹਾਂ ਚਾਹ। ਨਾਲ ਇਹਦੇ ਇੱਥੇ ਟੇਸਟ ਆਫ ਕਸ਼ਮੀਰ ਹੈ। ਇੱਥੇ ਤੁਸੀਂ ਕਸ਼ਮੀਰ ਦਾ ਕੇਸਰ ਵਗੈਰਾ ਕੁਛ ਵੀ ਲੈ ਸਕਦੇ ਹੋ। ਕੇਸਰ ਵਗੈਰਾ ਇੱਥੇ ਮਿਲ ਜੂਗਾ ਅੰਦਰ, ਤੁਸੀਂ ਲੈਣਾ ਹੋਵੇ ਤਾਂ ਇੱਥੋਂ ਆ ਕੇ ਲੈ ਸਕਦੇ ਹੋ। ਹੁਣ ਜਦੋਂ ਦੇ ਆਪਾਂ ਉੱਥੇ ਤੋਂ ਤੁਰੇ ਹਾਂ ਗੁਰਦੁਆਰਾ ਸਾਹਿਬ ਤੋਂ, ਬਹੁਤ ਹੀ ਜ਼ਿਆਦਾ ਸੋਹਣੇ ਸੀਨਿਕ ਵਿਊ ਆਏ ਹੋਏ ਆ। ਹੁਣ ਜੇ ਮੈਂ ਸਾਰੇ ਦੇ ਸਾਰੇ ਸੀਨਿਕ ਵਿਊ ਕੈਪਚਰ ਕਰਨ ਲੱਗ ਗਿਆ ਤਾਂ ਵੀਡੀਓ ਤਾਂ ਬਹੁਤ ਲੰਬੀ ਹੋ ਜੂਗੀ, ਤਾਂ ਰਿਕੁਐਸਟ ਹੈ ਕਿ ਤੁਸੀਂ ਆਪ ਵੀ ਜ਼ਰੂਰ ਆਇਓ। ਆਹ ਹੈਗੀ ਹੈ ਜੀ ਅੰਦਰੋਂ ਦੁਕਾਨ, ਇੱਥੇ ਤੋਂ ਸੈਫਰਨ ਦਿੰਦੇ ਆ।
ਪਿੱਛੇ ਲੱਗ ਕੇ ਗਏ ਨਾ ਉੱਥੇ।
ਤੇ ਇੱਥੇ ਡਰਾਈ ਫਰੂਟ ਵੀ ਹੈਗੇ ਆ, ਅਖਰੋਟ ਵਗੈਰਾ, ਕਾਜੂ ਕਾਜੂ ਬਦਾਮ, ਕਾਵਾ, ਸਾਰਾ ਕੁਛ ਤੁਹਾਨੂੰ ਇੱਥੇ ਮਿਲੂਗਾ।
कौन सी इसमें आता ही है।
वो आ जाओ लेते हैं।
पाँच ग्राम और दस ग्राम ये वाला आता है। टू फिफ्टी रुपीज़ पर ग्राम जाता है।
अच्छा,
ये इसका गिफ्टिंग पैक आता है, वन वन ग्राम का ट्वेल्व पीसेस। कभी ख़राब नहीं होता है, जितना पुराना उतना अच्छा। सिर्फ फ्रिज में नहीं रखना है।
ये कितना?
साढ़े बारह सौ।
हाँ, इन्ना ग्राम के हिसाब से
पाँच ग्राम।
ਇੰਨਾ ਕੁ ਬਹੁਤ ਹੈ ਕੋਈ।
बहुत है, इतना ले जाएंगे।
हाँ,
ठीक ले लीजिए।
हम्म फिर छोटी पैकिंग इसकी?
नहीं नहीं, इत्र की जितनी अच्छी होगी उस हिसाब से पैकिंग होती है।
ओके, ये सेम फ्लेवर हुआ है, फ्रेगनेंस है।
ये नहीं नहीं, डिफरेंट है। स्वीट एंड स्ट्रॉन्ग रहेगा।
ਤੂੰ ਲੈਣੀ?
आपको ट्राई करना है?
ਹਾਂ, ਸਟਰੋਂਗ ਆ ਆ ਸਟਰੋਂਗ ਆ।
ਐ ਪਹਿਲਾਂ ਲੰਬਾ ਕਰਨਾ ਹੁੰਦਾ ਹੈ। ਐ ਲੰਬਾ ਕਰ ਲੈ। ਉਹ ਬੜਾ ਵਧੀਆ,
ਹੂੰ।
ਪਹਿਲਾਂ ਵਾਲਾ ਬਹੁਤ ਵਧੀਆ।
वो अगर आप कपड़े धोते भी है फिर भी नहीं जाता है।
ਜਾਂਦਾ ਨਹੀਂ ਮੇਰੇ ਕੋਲ, ਮੈਂ ਇੱਕ ਲਈ ਗਿਆ, ਮੇਰੇ ਕੋਲ ਜੱਦੇ ਹੀ ਪਿਆ ਉਹ, ਜੇ ਮਾੜਾ ਜਿਹਾ ਲਾ ਦੇ ਨਾ।
ये पाँच छः साल तक इतना सा ही पीस चलता है।
ਹੈ ਦਸ ਸਾਲ ਹੋ ਗਏ, ਦਸ ਸਾਲ ਪਹਿਲਾਂ ਇਹਦੇ ਆਪਾਂ, ਹਾਂ ਦਸ ਸਾਲ।
ये पाँच छः साल तक इतना सा ही पीस चलता है, खराब भी कभी नहीं होता।
ਇੱਥੇ ਆ ਗਿਆ ਆਪਣਾ ਬ੍ਰੇਕਫਾਸਟ, ਆਮਲੇਟ, ਬ੍ਰੈਡ ਆਮਲੇਟ ਤੇ ਨਾਲ ਮੈਗੀ।
ਇਹਦੇ ਤੇ ਖੁੱਲੀ ਨਹੀਂ ਮੇਰੇ ਤੋਂ।
ਚਾਚੀ ਆਪਣੇ ਨੈਪਕਿਨ ਲੈਣ ਗਏ ਹੋਏ ਆ। ਨਾਲ ਆਪਾਂ ਨੂੰ ਆਹ ਵਿਊ ਮਿਲ ਰਿਹਾ। ਇੱਥੇ ਤੋਂ ਆਪਾਂ ਖਾ ਪੀ ਕੇ ਬ੍ਰੇਕਫਾਸਟ, ਆਪਾਂ ਨੇ ਆਮਲੇਟ ਵਗੈਰਾ ਆਰਡਰ ਕੀਤਾ ਸੀ, ਇੱਕ ਮੈਗੀ, ਕਾਫੀ ਤੇ ਚਾਹ, ਇੱਕ ਕਾਵਾ ਕਾਵਾ ਕਾਫੀ ਤੇ ਚਾਹ, ਸਾਰਾ ਕੁਝ A to Z quality ਦਾ ਵਧੀਆ ਮਾਲ ਸੀ। ਹੁਣ ਆਪਾਂ ਅੱਗੇ ਨੂੰ ਚੱਲਦੇ ਹਾਂ, ਸ਼੍ਰੀਨਗਰ ਪਹੁੰਚਦੇ। ਸ਼੍ਰੀਨਗਰ ਦੀ ਡਰਾਈਵ ਅਪਰੋਕਸੀਮੇਟਲੀ ਤੀਹ ਕੁ ਮਿੰਟ ਦੀ ਦਿਖਾ ਰਿਹਾ। ਉੱਥੇ ਸ਼੍ਰੀਨਗਰ ਪਹੁੰਚ ਕੇ ਹੋਟਲ ਵਗੈਰਾ ਲੈ ਕੇ ਫਰੈਸ਼ ਹੋ ਕੇ ਫਿਰ ਆਪਾਂ ਘੁੰਮਦੇ ਹਾਂ ਉੱਥੇ ਸ਼੍ਰੀਨਗਰ, ਮਾਰਕੀਟ ਵਗੈਰਾ ਦੇਖਦੇ, ਕਿਉਂਕਿ ਸ਼੍ਰੀਨਗਰ 'ਚ ਮਾਰਕੀਟ ਕਾਫੀ ਜ਼ਿਆਦਾ ਵੱਡੀ ਹੈ। ਆਪਾਂ ਐਂਟਰ ਕਰ ਗਏ ਜੀ ਸ਼੍ਰੀਨਗਰ ਤੇ ਆ ਦੇਖੋ ਸ਼੍ਰੀਨਗਰ ਦੀ ਬਿਊਟੀ। ਖੈਰ, ਜਦੋਂ ਆਪਾਂ ਪਹਿਲਾਂ ਆਏ ਸੀਗੇ, ਸਾਰੀ ਰੋਡਾਂ ਤੇ ਆਪਾਂ ਪੂਰੇ ਚੰਗੀ ਤਰੀਕੇ ਦੇ ਨਾਲ ਘੁੰਮੇ ਹੋਏ ਆ। ਆਹ ਰੋਡ ਅੱਗੇ ਜਾ ਕੇ ਕਾਫੀ ਸਾਰੇ ਗਾਰਡਨਾਂ ਨੂੰ ਕਨੈਕਟ ਕਰ ਦਿੰਦੀ ਹੈ। ਡਲ ਲੇਕ ਦੇ ਬਿਲਕੁਲ ਹੀ ਅਸੀਂ ਐਂਡ ਵਾਲੇ ਪਾਸੇ ਤੇ ਆਏ ਹੋਏ ਆ। ਬਿਲਕੁਲ ਹੀ ਐਂਡ ਵਾਲੇ ਪਾਸੇ ਤੇ ਆਪਣਾ ਹੋਟਲ ਹੈ ਤੇ ਹੋਟਲ ਵੀ ਆਪਣਾ ਨੇੜੇ ਹੀ ਆ ਗਿਆ ਹੁਣ। ਉਹ ਤੋਂ ਬਾਅਦ ਹੋਟਲ ਤੇ ਜਾਂਦੇ ਹਾਂ, ਫਿਰ ਡਲ ਲੇਕ ਵੀ ਘੁੰਮਦੇ ਹਾਂ ਆਪਾਂ। ਆਪਾਂ ਫਾਈਨਲੀ ਪਹੁੰਚ ਗਏ ਜੀ ਸ਼੍ਰੀਨਗਰ। ਸ਼੍ਰੀਨਗਰ ਦੇ ਆ ਸਾਹਮਣੇ ਵਾਲੇ ਪਾਸੇ ਸਾਡੇ ਡਲ ਲੇਕ ਹੈ ਤੇ ਪਿੱਛੇ ਸਾਡਾ ਹੋਟਲ ਹੈ। ਹੋਟਲ ਦਾ ਨਾਮ ਹੈਗਾ ਦਾ ਹੋਟਲ ਰੋਜ਼ਿਨ, ਨਹੀਂ ਰੋਜ਼ਿਨ ਹੈ ਕਿ ਹਾਂ ਹੈਰੀਟੇਜ ਰੋਜ਼ਿਨ। ਹੈਰੀਟੇਜ ਰੋਜ਼ਿਨ ਆਪਣਾ ਹੋਟਲ ਹੈ। ਤਿੰਨ ਕਮਰੇ ਆਪਣੇ ਆਲਰੇਡੀ ਬੁੱਕ ਹੈ, ਜਾ ਕੇ ਆਪਣੇ ਸਿਰਫ ਚੈੱਕ ਇਨ ਕਰਨਾ ਇੱਕ ਵਾਰ। ਪਾਪਾ ਤੇ ਚਾਚਾ ਗਏ ਹੋਏ ਆ ਦੇਖਣ ਵਾਸਤੇ। ਸਾਹਮਣੇ ਡਲ ਲੇਕ ਦਾ ਵਿਊ ਹੈ ਆਪਣਾ। ਫਟਾਫਟ ਜਾਂਦੇ ਆ, ਫਰੈਸ਼ ਵਗੈਰਾ ਹੁੰਦੇ ਆ, ਫਿਰ ਆ ਕੇ ਡਲ ਲੇਕ 'ਚ ਦੇਖਦੇ ਆ। ਨਾਲੇ ਸਭ ਤੋਂ ਵੱਡੀ ਗੱਲ ਹੈਗੀ ਹੈ ਕਿ ਅੱਜ ਹੈਗੀ ਹੈ ਤਰੀਕ ਪੱਚੀ ਜੁਲਾਈ ਤੇ ਪੱਚੀ ਜੁਲਾਈ ਨੂੰ ਹੈਗਾ ਮੇਰੇ ਮੰਮਾ ਦਾ ਬਰਥਡੇ। ਦੇਖਦੇ ਜੇ ਕੋਈ ਸਪੈਸ਼ਲ ਹੋਇਆ ਤਾਂ। ਫਾਈਨਲੀ ਆਪਾਂ ਨੂੰ ਰੂਮ ਮਿਲ ਗਿਆ ਹੋਟਲ ਦੇ ਵਿੱਚ। ਰੂਮ ਹਜੇ ਆਪਾਂ ਨੂੰ ਇੱਕ ਹੀ ਮਿਲਿਆ ਕਿਉਂਕਿ ਆਪਾਂ ਨੇ ਚੈੱਕ ਇਨ ਟਾਈਮ ਤੋਂ ਜ਼ਿਆਦਾ ਛੇਤੀ ਚੈੱਕ ਇਨ ਕਰ ਲਿਆ ਤੇ ਦੋ ਆਪਣੇ ਰੂਮ ਹਜੇ ਰੈਡੀ ਹੋਣੇ ਆ। ਹੁਣ ਜਦੇ ਬੰਦੇ ਹੈਗੇ ਆ, ਉਹ ਜਾਉਂਗੇ, ਫੇਰ ਆਪਣੇ ਆਉਂਗੇ। ਦੋ ਮਿੰਟ ਸਾਈਡ ਹੋ ਜਾਓ। ਤੇ ਇੱਕ ਤਾਂ ਰੂਮ ਹੈਗਾ ਆ, ਡਬਲ ਬੈੱਡ ਇੱਥੇ ਲੱਗਿਆ ਹੋਇਆ
ਜਿਵੇਂ ਤੁਹਾਡੇ ਨਾਲ ਦੋ ਬੱਚੇ ਨੇ।
ਆ, ਸਾਰੇ ਆਪਣਾ ਸਮਾਨ ਇੱਥੇ।
ਆਪਾਂ ਨੂੰ ਇੱਕ ਘੱਟ ਨਹੀਂ ਰਹੋਗੇ ਉਹ।
ਉਹ ਸਾਹਮਣੇ ਸਾਫ਼ ਕਰ ਰਹੇ ਆ।
ਉਹ ਤੋਂ ਬਾਅਦ ਇੱਕ ਡਬਲ ਬੈੱਡ ਇੱਥੇ ਆ।
ਨਹੀਂ ਨਹੀਂ, ਜਿਵੇਂ ਦੋ ਜਣੇ ਆਉਂਗੇ,
ਤੇ ਨਾਲ ਇਹਦੇ ਇਧਰ ਅਟੈਚ ਵਾਸ਼ਰੂਮ
ਇੱਕ ਕਮਰਾ ਹੋਰ।
ਆ ਗਿਆ ਆਪਣਾ ਇੱਥੇ ਅਟੈਚ ਵਾਸ਼ਰੂਮ ਨਾਲ। ਕੱਲ ਦੇ ਦਿਨ ਤੋਂ ਬਾਅਦ ਅੱਜ ਸਾਨੂੰ ਬਹੁਤ ਹੀ ਸੋਹਣਾ ਦਿਨ ਦੇਖਣ ਨੂੰ ਮਿਲਿਆ।
ਤੇਰੇ ਕਹਿਣੇ ਦੀ ਦੇਰ ਦੀ।
ਲਾਈਟ ਵੀ ਆ ਗਈ ਇੱਥੇ।
ਹੋਰ ਕੀ।
ਰੂਮ ਵੀ ਬਹੁਤ ਵਧੀਆ ਹੈ। ਰੈਸਟ ਵਗੈਰਾ, ਸਾਰੀ ਥਕਾਵਟ ਵਗੈਰਾ ਉਤਾਰਦੇ ਹਾਂ ਕਿਉਂਕਿ ਕੱਲ ਦੀ ਥਕਾਵਟ, ਕੱਲ ਦੀ ਸਫ਼ਰ ਦੀ, ਕੱਲ ਰਾਤ ਦੀ ਥਕਾਵਟ ਅੱਜ ਸਾਰੀ ਇੱਥੇ ਉਤਾਰ ਲੈਣੀ। ਅੱਜ ਵਧੀਆ ਕੰਮ ਹੋ ਗਿਆ ਜੋ ਵੀ ਕੁਝ ਹੋ ਗਿਆ। ਤੇ ਆਹ ਪਾਰਟ ਆਪਣਾ ਦੋ ਚਾਰ ਰਿਹਾ। ਲਾਈਕ ਸਬਸਕ੍ਰਾਈਬ ਕਰ ਦਿਓ ਜੀ ਚੈਨਲ ਨੂੰ ਤੇ ਵੀਡੀਓ ਨੂੰ।
ਉਹ ਦਹੀਂ ਮੜੀ ਜੀ ਹਨੀ।
ਓਕੇ।
ਹੁਣ ਆਪਾਂ ਹੋਟਲ ਲਿਆ ਸੀਗਾ ਤੇ ਹੋਟਲ ਦੇ ਵਿੱਚੋਂ ਨਹਾ ਧੋ ਕੇ ਆਪਾਂ ਸਾਰੇ ਜਾਣੇ ਫਰੈਸ਼ ਹੋ ਗਏ। ਆਲਮੋਸਟ ਆਪਣੀ ਦੋ ਢਾਈ ਘੰਟੇ ਦੀ ਬ੍ਰੇਕ ਹੋ ਗਈ ਤੇ ਬ੍ਰੇਕ ਤੋਂ ਬਾਅਦ ਹੁਣ ਆਪਾਂ ਚੱਲਦੇ ਆ ਬਾਹਰ। ਸ਼੍ਰੀਨਗਰ ਕਾਫੀ ਸੋਹਣਾ ਸ਼ਹਿਰ ਹੈ ਆ। ਬਾਹਰ ਚੱਲਦੇ ਆ, ਸਾਰਾ ਦਾ ਸਾਰਾ ਸ਼ਹਿਰ ਗਾਰਡਨਾਂ ਦੇ ਨਾਲ ਘਿਰਿਆ ਹੋਇਆ। ਗਾਰਡਨ 'ਚ ਘੁੰਮਦੇ ਆ ਕਿਉਂ ਨਾਲੇ ਤੁਹਾਨੂੰ ਇੱਕ ਹੋਰ ਸਪੈਸ਼ਲ ਗੱਲ ਦੱਸਦਾ, ਇੱਥੇ ਜਿੰਨੇ ਵੀ ਗਾਰਡਨ ਹੈ ਸਾਰੇ ਦੇ ਸਾਰੇ ਹਿਸਟੋਰਿਕ ਗਾਰਡਨ ਹੈ। ਹਰ ਇੱਕ ਚੀਜ਼ ਦਾ ਕੋਈ ਮਤਲਬ ਹੈ ਜਿਹੜੇ ਵੀ ਗਾਰਡਨ ਦੇ ਵਿੱਚ ਲੱਗੇ ਹੋਏ, ਕਿਉਂਕਿ ਆਹ ਸਾਰੇ ਗਾਰਡਨ ਮੁਗਲ ਦੇ ਮੁਗਲਾਂ ਦੇ ਟਾਈਮ ਦੇ, ਮੁਗਲਾਂ ਦੇ ਰਾਜ ਦੇ ਟਾਈਮ ਦੇ। ਆਪਾਂ ਚੱਲਦੇ ਹਾਂ, ਆਪਾਂ ਵੀ ਕੋਈ ਗਾਰਡਨ ਐਕਸਪਲੋਰ ਕਰਦੇ ਹਾਂ। ਇਨਫੈਕਟ ਅਸੀਂ ਦੋ ਕੁ ਗਾਰਡਨ ਸੋਚਿਆ ਸੀ, ਦੋ ਤਿੰਨ ਗਾਰਡਨ ਐਕਸਪਲੋਰ ਕਰਨੇ ਦੇ, ਉਹ ਕਰਦੇ ਹਾਂ। ਡਲ ਲੇਕ ਦੇਖਦੇ ਹਾਂ, ਸਾਰਾ ਕੁਝ ਦੇਖਦੇ ਹਾਂ, ਨਾਲੇ ਤੁਹਾਨੂੰ ਦਿਖਾਉਂਦੇ ਹਾਂ। ਬਾਕੀ ਅਸੀਂ ਫਰੈਸ਼ ਵਗੈਰਾ ਹੋ ਗਏ ਪੂਰੇ ਤੇ ਜਿਹੜੀ ਦੋ ਢਾਈ ਘੰਟੇ ਅਸੀਂ ਆਰਾਮ ਵਗੈਰਾ ਕਰਿਆ, ਕੱਲ੍ਹ ਦੀ ਥਕਾਵਟ ਉਤਾਰ ਲਈ, ਰਾਤ ਦੀ ਥਕਾਵਟ ਉਤਾਰ ਲਈ। ਇਹ ਵਧੀਆ ਸਾਨੂੰ ਰੂਮ ਮਿਲ ਗਏ, ਤਿੰਨ ਅਸੀਂ ਰੂਮ ਲੈ ਲਏ, ਨੌ ਅਸੀਂ ਬੰਦੇ ਹਾਂ, ਤਾਂ ਕਰਕੇ ਬਹੁਤ ਵਧੀਆ ਤਰੀਕੇ ਨਾਲ ਆਪਾਂ ਐਡਜਸਟ ਹੋ ਗਏ। ਆ ਹੈਗਾ ਸਾਡਾ ਡਾਈਨਿੰਗ ਏਰੀਆ। ਰਾਤ ਨੂੰ ਜਿਹੜਾ ਵੀ ਡਿਨਰ ਵਗੈਰਾ ਕਰੂੰਗੇ ਆਪਾਂ ਸਾਰੇ ਇੱਥੇ ਇਕੱਠੇ ਹੋ ਕੇ ਡਿਨਰ ਕਰ ਲੂੰਗੇ। ਤੇ ਆ ਜਿਹੜਾ ਟੋਟਲ ਹੋਟਲ ਹੈ ਤਿੰਨ ਫਲੋਰ ਹੈ, ਗਰਾਊਂਡ ਫਲੋਰ, ਫਸਟ ਫਲੋਰ ਤੇ ਸੈਕਿੰਡ ਫਲੋਰ। ਹਾਂ, ਥਰਡ ਨਹੀਂ ਹੈਗਾ, ਸੈਕਿੰਡ ਫਲੋਰ ਤੱਕ। ਉਹ ਉੱਤੇ ਤੇ ਨਾਈਸ। ਇੱਥੇ ਤੋਂ ਆਪਾਂ ਦੋ ਦੋ ਗੱਡੀਆਂ ਸੀਗੀਆਂ, ਹੁਣ ਇੱਥੇ ਤੋਂ ਇਕੱਲੀ ਇੱਕ ਗੱਡੀ ਅੱਗੇ ਜਾਊਗੀ। ਇੱਕ ਜਿਹੜੀ ਆ ਗੱਡੀ ਆ ਸੈਵਨ ਸੀਟਰ ਹੈ ਤੇ ਆਪਣੇ ਕੋਲ ਕਾਫੀ ਬੰਦੇ ਹੈਗੇ ਜਿਹੜੇ ਪਤਲੇ ਆ, ਆਪਾਂ ਬੜੇ ਆਰਾਮ ਨਾਲ ਇਹ 'ਚ ਐਡਜਸਟ ਹੋ ਜੂਗੇ। ਇਹਦੇ 'ਚ ਚੱਲਦੇ ਅੱਗੇ ਹੁਣ ਗਾਰਡਨ ਵਗੈਰਾ ਘੁੰਮਣ। ਹੁਣ ਅੱਗੇ ਆਪਣੀ ਇਕੱਲੀ ਇੱਕ ਹੀ ਗੱਡੀ ਜਾਊਗੀ ਲੋਕਲ ਲੋਕਲ ਵਾਸਤੇ, ਤੇ ਜਦੋਂ ਲੰਬਾ ਸਫ਼ਰ ਕਰਨਾ ਹੈ ਤਾਂ ਦੋਨੋਂ। ਹੁਣ ਅਸੀਂ ਇਕੱਲਾ ਲੋਕਲ ਘੁੰਮਣਾ ਤਾਂ ਇਕੱਲਾ ਇਹ 'ਚ ਘੁੰਮਾਂਗੇ। ਡਰਾਈਵ ਕਰਕੇ ਆਪਾਂ ਪਹੁੰਚ ਗਏ ਜੀ ਬੋਟਨੀਕਲ ਗਾਰਡਨ। ਆ ਇੱਧਰਲੇ ਪਾਸੇ ਹੈਗਾ ਬੋਟਨੀਕਲ ਗਾਰਡਨ, ਇਹ ਤੋਂ ਸਾਹਮਣੇ ਹੈਗਾ ਟੂਲਿਪ ਗਾਰਡਨ ਤੇ ਐਨ ਪੂਰੀਆਂ ਉੱਚੀਆਂ ਚੋਟੀਆਂ ਦਾ ਵਿਊ ਆ ਰਿਹਾ ਇੱਥੇ। ਬੋਟਨੀਕਲ ਗਾਰਡਨ ਚੱਲਦੇ ਹਾਂ। ਬੋਟਨੀਕਲ ਗਾਰਡਨ ਬਹੁਤ ਹੀ ਜ਼ਿਆਦਾ ਸੋਹਣਾ ਗਾਰਡਨ ਹੈ, ਗਰੀਨਰੀ ਉੱਥੇ ਪੂਰੀ ਹੈ, ਅਲੱਗ-ਅਲੱਗ ਤਰੀਕੇ ਦੇ ਉੱਥੇ ਫੁੱਲ ਬੂਟੇ ਮਿਲ ਸਕਦੇ ਆਪਾਂ ਨੂੰ। ਉਹ ਤੋਂ ਬਾਅਦ ਅਲੱਗ-ਅਲੱਗ ਤਰੀਕੇ ਦੇ ਦਰਖਤ। ਪਾਰਕਿੰਗ 'ਚ ਆਪਾਂ ਨੇ ਗੱਡੀ ਖੜ੍ਹਾਤੀ, ਹੁਣ ਅੱਗੇ ਜਾ ਕੇ ਟਿਕਟ ਲੈਂਦੇ ਹਾਂ ਬੋਟਨੀਕਲ ਗਾਰਡਨ ਦੀ। ਆਹ ਮਿਲ ਗਿਆ ਸਾਨੂੰ ਪਹਿਲਾ ਵੀ ਬੋਟਨੀਕਲ ਗਾਰਡਨ ਦਾ।
ਆਹ ਲੱਕੀ ਆ ਰਾਂਝਾ ਜਦ ਇਕੱਠੇ ਆਏ ਨਾ। ਮੈਂ।
ਉਹ ਨਹੀਂ, ਉਹ ਬੋਟਨੀਕਲ ਗਾਰਡਨ ਆਪਾਂ ਪਹੁੰਚੇ ਹੋਏ ਹਾਂ, ਬਹੁਤ ਹੀ ਜ਼ਿਆਦਾ ਸੋਹਣਾ ਗਾਰਡਨ ਹੈ। ਫੋਟੋ ਸ਼ੂਟ ਚੱਲੀ ਜਾਂਦੇ ਆ, ਵਿੱਚ ਤੁਸੀਂ ਕਲਿੱਪ ਦੇਖ ਲਈ ਹੋਣੀ, ਪਿੱਛੇ ਆਪਾਂ ਨੇ ਮਿਊਜ਼ਿਕ ਲਾਤਾ ਸੀ। ਬਹੁਤ ਹੀ ਸੋਹਣਾ ਬੋਟਨੀਕਲ ਗਾਰਡਨ ਹੈ ਤੇ ਅਸੀਂ ਇੰਜੋਏ ਕਰੀ ਜਾਂਦੇ ਹਾਂ ਇੱਥੇ। ਉਹ ਤੋਂ ਬਾਅਦ ਆ ਕਰ ਕੁਰ ਕੇ ਫਿਰ ਆਪਾਂ ਲੰਚ ਵਗੈਰਾ ਦੇਖਦੇ ਹਾਂ। ਆ ਇੱਥੇ ਮੈਪਲ ਟਰੀ ਵੀ ਲੱਗਿਆ ਹੋਇਆ। ਆ ਗਿਆ ਕੈਨੇਡਾ ਦਾ ਝੰਡਾ।
ਵਰਿੰਦਰ, ਕੋਈ ਫੋਟੋ ਖਿੱਚੋ।
ਹਾਂਜੀ ਹਾਂਜੀ, ਜ਼ਰੂਰ ਜ਼ਰੂਰ ਜ਼ਰੂਰ, ਚਲੋ। ਆ ਹੈਗੀ ਜੀ ਸਾਹਮਣੇ ਬੋਟਨੀਕਲ ਗਾਰਡਨ ਦੀ ਝੀਲ। ਝੀਲ ਕਹਿ ਸਕਦੇ ਆ ਤੁਸੀਂ, ਛੋਟੀ ਜਿਹੀ ਲੇਕ ਕਹਿ ਸਕਦੇ ਆ। ਇਹਦੇ ਆਲੇ ਦੁਆਲੇ ਬਣਿਆ ਹੋਇਆ ਸਾਰਾ ਦਾ ਸਾਰਾ ਬੋਟਨੀਕਲ ਗਾਰਡਨ। ਮੌਸਮ ਦੀ ਗੱਲ ਕਰੀਏ ਤਾਂ ਮੌਸਮ ਜਿਵੇਂ ਕਿ ਆਪਣੇ ਸ਼ਾਮ ਜਿਹੇ ਨੂੰ ਹੋ ਜਾਂਦਾ ਕਿ ਨਾ ਬਹੁਤਾ ਠੰਡਾ ਨਾ ਬਹੁਤਾ ਗਰਮ, ਉਹ ਜਿਹਾ ਕਿ ਜਦ ਹਵਾ ਚੱਲੇ ਤਾਂ ਠੰਡ ਹੈ, ਅਦਰਵਾਈਜ਼ ਗਰਮ ਹੈ, ਉਹ ਜਿਹਾ ਮੌਸਮ ਹੋਇਆ ਹੋਇਆ।
ਲੈ ਦੀਦੀ ਬੱਚੇ, ਉਹਦੇ ਦੇ ਬੱਚੇ ਆ ਗਏ। ਕਿਹੜੇ? ਆਹ ਦੇਖ ਬੱਚੇ ਦੋ, ਉਹ ਦੋ ਬੱਚੇ ਆ ਗਏ। ਉਹ ਲੈ।
ਲਓ ਜੀ,
ਬੱਚਿਆਂ ਦੀ ਖਿੱਚ।
ਆਪਾਂ ਬੋਟਨੀਕਲ ਗਾਰਡਨ ਦੇਖ ਲਿਆ, ਕਾਫੀ ਜ਼ਿਆਦਾ ਆਪਾਂ ਨੇ ਸ਼ਾਟ ਵਗੈਰਾ ਲੈ ਲਏ ਤੇ ਮੇਨ ਜਿਹੜਾ ਹੁੰਦਾ ਫੋਟੋ ਖਿਚਾਉਣ ਦਾ, ਫੋਟੋਆਂ ਕਾਫੀ ਸਾਰੀਆਂ ਖਿੱਚੀਆਂ ਗਈਆਂ। ਪਿੱਛੇ ਕਾਫੀ ਜ਼ਿਆਦਾ ਵਧੀਆ ਸੀਨਰੀ ਸੀਗੀ। ਉਹ ਤੋਂ ਬਾਅਦ ਦਰਖਤ ਵਗੈਰਾ ਸਾਰਿਆਂ ਦੀ ਫੋਟੋਆਂ ਆ ਗਈਆਂ। ਹੁਣ ਅਪਰੋਕਸੀਮੇਟਲੀ ਦੋ ਢਾਈ ਵੱਜ ਗਏ, ਚੱਲੀਏ ਆਪਾਂ ਕਿਸੇ ਹੋਟਲ 'ਚ, ਪਹਿਲਾਂ ਕੁਛ ਖਾਈਏ ਪੀਏ, ਨਾਲੇ ਇੰਨੇ 'ਚ ਗਰਮੀ ਘੱਟ ਜੂਗੀ, ਥੋੜ੍ਹਾ ਜਿਹਾ ਧੁੱਪ ਘੱਟ ਪੈ ਜੂਗੀ, ਫਿਰ ਆਪਾਂ ਅੱਗੇ ਚੱਲਦੇ ਹਾਂ, ਅਗਲਾ ਗਾਰਡਨ ਦੇਖਦੇ ਹਾਂ। ਇਹੋ ਜਿਹਾ ਕੁਝ ਆਪਣਾ ਵਿਊ ਹੈ। ਆ ਗਈ ਜੀ ਇੱਧਰਲੇ ਪਾਸੇ ਡਲ ਲੇਕ।
ਆਪਾਂ ਇੱਥੇ ਪਹੁੰਚੇ ਜੀ ਪੀਜ਼ਾ ਹੱਟ, ਜਮਾ ਡਲ ਲੇਕ ਦੇ ਸਾਹਮਣੇ ਆ। ਇੱਥੇ ਖਾਂਦੇ ਪੀਂਦੇ ਕਿਉਂਕਿ ਆਲਰੇਡੀ ਢਾਈ ਢਾਈ ਤਿੰਨ ਵੱਜ ਗਏ ਤੇ ਕੋਈ ਲੰਚ ਵਗੈਰਾ ਖਾਣ ਦਾ ਟਾਈਮ ਰਿਹਾ ਨਹੀਂ ਹੈਗਾ।
ਉੱਥੇ ਦੀਦੀ ਵਾਸ਼ਰੂਮ ਹੀ ਚੱਲੀ ਹੈ, ਮੈਂ ਦੇਖ ਕੇ ਆਨੀ ਆ, ਖੜ ਜਾ। ਆ ਆ ਫੜੀ। ਨਾਲੇ ਕਾਈ
ਥੋੜ੍ਹਾ ਜਿਹਾ ਜੰਕ ਫੂਡ ਖਾਂਦੇ ਆ। ਪੀਜ਼ਾ ਹੱਟ ਦੇ ਆਏ ਹੋਏ ਆ, ਇੱਥੇ ਖਾਂਦੇ। ਤੇ ਆ ਪਿੱਛੇ ਆਪਣੀ ਸਾਰੀ ਹੈਗੀ ਡਲ ਲੇਕ ਇੱਧਰਲੇ ਪਾਸੇ। ਦੋ ਮਿੰਟ। ਆ ਇੱਧਰ ਸਾਰਾ ਵਿਊ ਡਲ ਲੇਕ ਦਾ। ਇੱਥੇ ਆਪਾਂ ਪੀਜ਼ਾ ਹੱਟ ਤੇ ਬੈਠੇ ਆ। ਆਪਾਂ ਇੱਥੇ ਪੀਜ਼ਾ ਹੱਟ ਤੋਂ ਖਾਧਾ ਸੀ ਤੇ ਇਹਨਾਂ ਦੀ ਲੋਕੇਸ਼ਨ ਵੀ ਬਹੁਤ ਸੋਹਣੀ ਹੈ। ਇੱਥੇ ਵਧੀਆ ਸਿਟਿੰਗ ਏਰੀਆ ਤੇ ਸਭ ਤੋਂ ਵੱਡੀ ਗੱਲ ਸਿਟਿੰਗ ਏਰੀਆ ਦੇ ਨਾਲ ਨਾਲ ਕਿ ਸਾਹਮਣੇ ਡਲ ਲੇਕ। ਆਪਾਂ ਪਹੁੰਚ ਗਏ ਜੀ ਡਲ ਲੇਕ ਤੇ। ਹੁਣ ਆਪਾਂ ਨਾ ਇੱਥੇ ਤੋਂ ਪਲਾਨ ਬਣਿਆ ਕਿ ਆਪਾਂ ਅੱਗੇ ਪਰੀ ਮਹਿਲ ਨੂੰ ਜਾਵਾਂਗੇ। ਪਰੀ ਮਹਿਲ ਦਾ ਆਪਣਾ ਪਲਾਨ ਬਣਿਆ। ਵੈਸੇ ਪਲਾਨ ਆਪਣਾ ਆਹ ਬਣਿਆ ਸੀ ਕਿ ਆਪਾਂ ਹੋਟਲ ਜਾਵਾਂਗੇ, ਪਰ ਬੱਦਲਵਾਈ ਦੇਖ ਕੇ ਥੋੜ੍ਹਾ ਜਿਹਾ ਮੌਸਮ ਠੰਡਾ ਹੋ ਗਿਆ ਤੇ ਆਪਾਂ ਹੁਣ ਸਿੱਧਾ ਪਰੀ ਮਹਿਲ ਜਾਵਾਂਗੇ। ਤੇ ਇੱਥੇ ਤੋਂ ਜਾਂਦਾ ਹੋਇਆ ਸਾਨੂੰ ਇੱਕ ਆ ਸੇਬਾਂ ਦਾ ਟੈਂਪੂ ਮਿਲਿਆ ਸੀ। ਸੇਬ ਇੱਥੇ ਦੇ ਬਹੁਤ ਵਧੀਆ ਕੁਆਲਿਟੀ ਦੇ ਆ, ਸਾਰੇ ਦੇ ਸਾਰੇ ਸੇਬ ਐਕਸਪੋਰਟ ਹੁੰਦੇ ਆ। ਇਨਫੈਕਟ ਜਿਹੜੀ ਆਪ ਜਿਹੜੇ ਆਪਣੇ ਕੋਲ ਵੈਰਾਈਟੀ ਆਉਂਦੀ ਹੈ, ਉਹ ਵੈਰਾਈਟੀ ਇਹ ਤੋਂ ਥੱਲੇ ਹੀ ਹੁੰਦੀ ਆ। ਇੱਥੇ ਤੋਂ ਆਪਣੇ ਸੇਬ ਲੈ ਲਏ, ਸੇਬਾਂ ਦਾ ਵੀ ਆਪਣਾ ਕੰਮ ਹੋ ਗਿਆ, ਪੇਟ ਆਪਣਾ ਆਲਰੇਡੀ ਫੁੱਲ ਹੈ। ਆਪਾਂ ਪਹੁੰਚ ਗਏ ਜੀ ਉੱਤੇ ਪਰੀ ਮਹਿਲ ਦੇ। ਆ ਜਿਹੜਾ ਪਰੀ ਮਹਿਲ ਹੈ, ਆ ਇੱਕ ਪਹਾੜੀ ਦੇ ਉੱਤੇ ਬਣਿਆ ਹੋਇਆ ਤੇ ਥੱਲੇ ਸਾਰੇ ਸ਼੍ਰੀਨਗਰ ਦੀ ਪਿਕਚਰ ਇੱਥੇ ਆਉਂਦੀ ਹੈ। ਸਾਰਾ ਡਲ ਲੇਕ ਇੱਥੇ ਤੋਂ ਦਿਖਦਾ, ਬਹੁਤ ਹੀ ਵਧੀਆ ਸੀਨਿਕ ਵਿਊ ਇੱਥੋਂ ਦਿਖਦਾ। ਆਹ ਦੇਖੋ, ਕਾਫੀ ਹਾਈਟ ਤੇ ਬਣਿਆ ਹੋਇਆ ਹੈ। ਲੋ ਜੀ।
ਉਰੇ ਹਵਾ ਫੇਰ ਰੁਕੀ। ਇਹ ਤੁਹਾਨੂੰ ਖਿੱਚ ਰਿਹਾ ਮੌਸਮ ਐਤਕੀ ਵੀ ਤੁਹਾਨੂੰ।
ਨਾ ਠੀਕ ਹੈ, ਇੰਨੀ ਗਰਮੀ ਨਹੀਂ ਹੈ, ਘੁੰਮਣੇ ਯੋਗ ਹੈ।
ਨਹੀਂ, ਠੀਕ ਹੈ, ਜਿੱਥੇ ਛਾਂ ਹੈ ਉੱਥੇ ਤਾਂ ਕੋਈ ਗਰਮੀ ਨਹੀਂ ਲੱਗਦੀ, ਧੁੱਪ ਜੀ।
ਆਹ ਹੈਗੇ ਜੀ ਪਰੀ ਮਹਿਲ। ਆਹ ਉੱਤੇ ਦਾ ਵਿਊ, ਥੱਲੇ ਹੈਗਾ ਸਾਰਾ ਸ਼੍ਰੀਨਗਰ।
ਆ ਇੱਥੇ ਇਹਦਾ ਇਤਿਹਾਸ ਲਿਖਿਆ ਹੋਇਆ ਪਰੀ ਮਹਿਲ ਦਾ। ਆਹ ਹੈ ਸਾਰਾ ਸ਼੍ਰੀਨਗਰ।
ਦੇਖ, ਜਿੱਦਾਂ ਸ਼੍ਰੀਨਗਰ ਹੈ ਉੱਡੀ ਝੀਲ ਹੈ, ਛੋਟੀ ਨਹੀਂ ਹੈ, ਬਹੁਤ ਵੱਡੀ ਹੈ।
ਮੈਂ ਚੜ੍ਹਦਾ ਇੱਥੇ।
ਉਹ ਥੱਲੇ ਹੈਲੀਪੈਡ ਵੀ ਬਣਿਆ ਹੋਇਆ।
ਕਿਉਂ?
ਇੱਧਰ ਸ਼੍ਰੀਨਗਰ ਸ਼ਹਿਰ ਹੈਗਾ ਸਾਰਾ।
ਅੱਛਾ, ਵਿੱਚ ਵੀ ਏਰੀਆ ਹੈਗਾ ਦੇਖ ਨਾ।
ਆ ਥੱਲੇ ਗੋਲਫ ਵਾਲਾ ਵੀ ਬਣਿਆ ਹੋਇਆ।
ਝੀਲ ਦੇ ਵਿਚਾਲੇ ਵੀ ਏਰੀਆ।
ਹੂੰ। ਆ ਹੈਗਾ ਟੌਪ ਵਿਊ ਪਰੀ ਮਹਿਲ ਦਾ।
ਆ ਜਾ ਬਈ।
ਉਹੀ ਸਾਰਾ ਸਾਰਾ ਥੱਲੇ ਸ਼੍ਰੀਨਗਰ, ਇੱਥੇ ਪਾਣੀ ਫਾਊਂਟੇਨ ਚੱਲਦਾ। ਉਹ ਸਾਹਮਣੇ ਰਿਹਾ, ਆ ਸਾਹਮਣੇ ਰਿਹਾ ਬੋਟਨੀਕਲ ਗਾਰਡਨ। ਆ ਬੋਟਨੀਕਲ ਗਾਰਡਨ ਦੀ ਆਪਾਂ ਨੂੰ ਝੀਲ ਦਿਖਦੀ ਹੈ। ਇਹ ਤੋਂ ਅੱਗੇ ਹੈਗਾ ਆ ਟੂਲਿਪ ਗਾਰਡਨ।
ਗੋਲਫ ਕੋਰਸ ਆ ਗਿਆ ਉੱਧਰ।
ਹੂੰ, ਇੱਧਰ ਆ ਗੋਲਫ ਕੋਰਸ ਆ ਗਿਆ ਸਾਰਾ।
ਉਹ ਤਾਜ ਆ ਗਿਆ ਫਾਈਵ ਸਟਾਰ ਭਾਈ।
ਉਹ ਇੱਧਰ ਨੂੰ ਦੇਖ ਸਾਡੇ ਉੱਥੇ ਚੱਲ।
ਉਹ ਆ ਗਿਆ ਤਾਜ ਫਾਈਵ ਸਟਾਰ।
ਇੱਧਰ ਨੂੰ ਆਈ ਖੜੇ ਖੜੇ ਮੂੰਹ ਘੁਮਾ ਲਓ।
ਆ ਹੈਗਾ ਰਾਈਟ ਹੈਂਡ ਸਾਈਡ ਦਾ ਵਿਊ ਪਰੀ ਮਹਿਲ ਦਾ।
ਅੱਛਾ।
ਇੱਥੇ ਅਸੀਂ ਬੈਠ ਕੇ ਫੋਟੋ ਫੋਟੋ ਖਿਚਾਈਆਂ। ਕਾਫੀ ਵੱਡੇ ਵੱਡੇ ਪਹਾੜ ਤੇ ਆ ਪਰੀ ਮਹਿਲ ਟੌਪ ਤੇ ਬਣਿਆ ਹੋਇਆ, ਸਾਰਾ ਨੀਚੇ ਦਾ ਵਿਊ ਹੁੰਦਾ।
ਨਾ ਗਰਮੀ ਨਹੀਂ ਦੇਖ, ਜੇ ਤਾਂ ਧੁੱਪ ਮਾ ਫਿਰ ਤਾਂ ਗਰਮੀ ਹੈ ਉਰੇ। ਹੇਠਾਂ ਗਾਣਾ ਜੀ ਬੈਠ ਜਾ। ਹਾਂ, ਇਸ ਤਰ੍ਹਾਂ।
ਆ ਪਰੀ ਮਹਿਲ ਦਾ ਸਭ ਤੋਂ ਨੀਚੇ ਆਏ ਸੀਗੇ ਆਪਾਂ ਤੇ ਆ ਦੇਖੋ। ਨਾਈਸ।
इसके लिए आपका बहुत बहुत धन्यवाद।
थोड़ी जी भैया कोई ट्यून दिखाओगे?
हमें नहीं आता है सर।
अच्छा, आपको आता नहीं?
बस खाली फोटो के लिए।
ਆ ਗਿਆ ਜੀ ਲਾਸਟ ਵਿਊ ਆਫ ਪਰੀ ਮਹਿਲ। ਫਿਰ ਆਪਾਂ ਇੱਥੇ ਤੋਂ ਅੱਗੇ ਚੱਲਦੇ ਹਾਂ। ਅੱਗੇ ਸਾਡਾ ਪਲਾਨ ਹੈਗਾ ਚਸ਼ਮੇ ਸ਼ਾਹੀ ਜਾਣੇ ਦਾ।
ਬਾਈ ਇੱਧਰ ਨਾ ਆ, ਮੈਨੂੰ ਤਾਂ ਪਹਿਲਾਂ ਹੀ ਡਰ ਲੱਗ ਰਿਹਾ। ਮੈਂ ਬੈਠਦੇ ਜਦ ਵੀ ਪਿੱਛੇ ਨੂੰ ਨਾ ਗਿਰ।
ऊंचाई खासी है, दो बिल्डिंग
ਵੱਜਦੇ ਨਹੀਂ ਪੱਕਾ ਹੀ ਪਵੇ।